ਯਾਰ ਗੈਰਾਂ ਵਿੱਚ ਹੈਡਲਾਈਨ ਨਿਊਜ਼ ਸੀਗੀ ਇੱਥੇ ਕਵਰ ਲੱਗੀ ਜਦੋਂ ਇੱਥੇ ਬਹੁਤ ਵੱਡੇ ਵਾਇਲੈਂਟ ਮੌਬਾਗੇ ਸੀ ਲੰਡਨ ਵਿੱਚ ਵਾਕ ਆਊਟ ਕਰਦਾਪਾ ਹੋ ਰਿਹਾ ਸੀਗਾ ਸਾਰੇ ਗੁਰਦਾਰ ਸਾਡੇ ਪਹਿਰੇਦਾਰ ਖੜੇ ਸੀ ਆਪਣੇ ਸਿੰਘ ਨੌਜਵਾਨ ਉਸ ਵੇਲੇ ਗੁਰਦਾਰ ਦੀ ਪ੍ਰੋਟੈਕਸ਼ਨ ਲਈ ਇਹ ਸਾਡੇ ਗੁਰਦਾਰ 'ਤੇ ਹਮਲਾ ਨਹੀਂ ਹੋ ਸਕਦਾ ਕਿਰਪਾ ਨਾਲ ਅਸੀਂ ਵੀ ਚੱਕੀਆਂ ਸਾਰਿਆਂ ਨਾਲ ਉਸ ਵੇਲੇ ਸਾਡੇ ਕੋਲ ਇੱਕ ਨਾ ਹੋਵੇ ਕਿਉਂਕਿ ਸਾਡਾ ਗੁਰੂ ਘਰ ਆ ਜਦੋਂ ਉਸ ਵੇਲੇ ਸਾਡੇ ਇੱਥੇ ਸਾਊਥ ਹੌਲ ਸ਼ਹਿਰ ਆ ਬਰਮਿਓ ਸਾਰੇ ਪਾਸੇ ਉਥੇ ਉਸ ਵੇਲੇ ਸਿੱਖਾਂ ਨੇ ਸਾਡੇ ਮੁਸਲਮਾਨ ਭਰਾ ਦੀ ਮਸਜਿਦ ਨਾਲ ਸੀ ਉੱਥੇ ਦੂਰ ਨਹੀਂ ਗੁਰਦਾਰੇ ਤੋਂ ਸੇਕਾ ਨੇ ਉਸ ਵਾਰੀ ਪੈਰਾ ਦਿੱਤਾ ਤੇ ਤੁਸੀਂ ਕਰੋ ਨਵਾਜ ਆਪਣੀ ਬਾੜੋ ਅਸੀਂ ਬਾਹਰ ਖੜੇ ਆ ਇਹ 2011 ਦੀ ਗੱਲ ਆ ਸਾਰਿਆਂ ਨੂੰ ਪਤਾ ਇੱਥੇ 1978 ਵਿੱਚ ਸਾਫ ਤੋਂ ਦੇ ਵਿੱਚ ਜਿੱਥੇ ਆਪਣੇ ਬਹੁਤ ਭੈਣ ਭਰਾ ਰਹ ਰਹੇ ਆ ਉਥੇ ਨੈਸ਼ਨਲ ਫਰੰਟ ਜਿਹੜਾ ਗਰੁੱਪ ਆ ਜਿਹੜਾ ਬਹੁਤ ਕੱਟੜ ਗੋਰਿਆਂ ਦਾ ਗਰੁੱਪ ਆ ਉਹ ਕਿਸੇ ਸਾਡੇ ਵਰਗ ਲਾਇਕ ਨਹੀਂ ਕਰਦੇ ਜਿੱਦਾਂ ਅੱਜ ਕੱਲ੍ਹ ਉਹੀ ਗੱਲ ਹੈ ਉਸ ਵੇਲੇ ਉਹਨਾਂ ਦੀ ਬਹੁਤ ਹੀ ਚਲੋ ਰੌਲਾ ਪਾਇਆ ਸਾਡੇ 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 ਸਾਰੇ ਜਿਹੜੇ ਸਾਡੇ ਵਰਗੀ ਚਮੜੀ ਜਿਹਨਾਂ ਦੀ ਆ ਫਿਰ ਰੰਗ ਸਾਡਾ ਮਿਲਦਾ ਨਹੀਂਗਾ ਉਥੇ ਬਹੁਤ ਵੱਡੇ ਰਾਇਟਸ ਹੋਈਆਂ ਸਾਡੀ ਉਥੇ ਸਾਰੀ ਕਮਿਊਨਿਟੀ ਨਾਲ ਮਿਲ ਕੇ ਖੜੇ ਹੋਏ ਉਹਨਾਂ ਦਾ ਪੁਲਿਸ ਹੀ ਸਾਡੇ ਉੱਪਰ ਉਸ ਵੇਲੇ ਡੰਡੇ ਫੇਰਦੀ ਸਾਰਿਆਂ ਉੱਪਰ ਜਿਹੜੇ ਉੱਥੇ ਖੜੇ ਹੋ ਕੇ ਇਹ ਨਸਲਵਾਦੀਆਂ ਦਾ ਟੱਕਰਾ ਕਰਦੇ ਸੀਗੇ ਇਹ ਸਾਡਾ ਇਤਿਹਾਸ ਆ ਫਿਰ ਜਿੱਥੇ ਵੀ ਇਦਾਂ ਕੋਈ ਨਸਲਵਾਦੀ ਕੋਈ ਗੱਲ ਕਰਦਾ ਅਸੀਂ ਵੀ ਇੱਕ ਟਾਰਗੇਟ ਨਿਸ਼ਾਨਾ ਬਣ ਜਾਂਦੇ ਜਿਹੜੇ ਤੁਹਾਨੂੰ ਕਹਿੰਦੇ ਨਹੀਂ ਨਹੀਂ ਸੇਖਣਾ ਬਚਾਓ ਉਹ ਤਾਂ ਮੁਸਲਮਾਨ ਦੇ ਖਿਲਾਫ ਆ ਇਹ ਬਹੁਤ ਗਲਤ ਆ ਕਿਉਂਕਿ ਤੁਹਾਨੂੰ ਮਿਸਲੀਡ ਕਰ ਰਹੇ ਪਏ ਤੁਸੀਂ ਮੁਸਲਮਾਨ ਦੇ ਖਿਲਾਫ ਹੋ ਜਾਓ ਅਸੀਂ ਨਹੀਂ ਕਹਿੰਦੇ ਪਏ ਅਸੀਂ ਜਾ ਕੇ ਇਕੱਲੇ ਪ੍ਰੋਟੈਸਟ ਕਰਦੇ ਕਿਉਂਕਿ ਉਹ ਮੁਸਲਮਾਨ ਨਿਸ਼ਾਨਾ ਕਰ ਰਹੇ ਆ ਅਸੀਂ ਪ੍ਰੋਟੈਸਟ ਕਰਦੇ ਜਾਂ ਕੇ ਅਸੀਂ ਕਹਿੰਨੇ ਆ ਕਿਉਂਕਿ ਉਹ ਵੀ ਇਨਸਾਨ ਕਿਸੇ ਨੂੰ ਇਦਾਂ ਡਰ ਨਹੀਂ ਹੋਣਾ ਚਾਹੀਦਾ ਵੀ ਮੇਰੇ ਉੱਪਰ ਕੋ ਹਮਲਾ ਇਹ ਇੰਗਲੈਂਡ ਆ ਅਸੀਂ ਨਹੀਂ ਕਿੰਨੇ ਜਾ ਕੇ ਉੱਥੇ ਦੇਨ ਦਿਹਾੜੀ ਕਿਸੇ ਦਾ ਪੰਗੇ ਲਵੋ ਪਰ ਸਾਨੂੰ ਪਤਾ ਸਾਡੀ ਕਮਿਊਨਿਟੀ ਵੀ ਟਾਰਗੇਟ ਆ ਸਾਡੇ ਹੁਣ ਗੁਰਦੁਆਰੇ ਸਾਹਿਬ ਤੇ ਫੋਨ ਆ ਜਾਂਦੇ ਕਈ ਤੋਂ ਕਈ ਸਾਡੇ ਨੌਜਵਾਨ ਪੋਸਟ ਵੀ ਪਾਈ ਜਾਂਦੇ ਗੁਰਦੁਆਰੇ ਸਾਹਿਬ ਤੇ ਪਹਿਰਾ ਰੱਖੋ ਪਹਿਰਾ ਦਿਓ ਹਬਾ ਉਸ ਮਾੜਾ ਸਮਾ ਬਿਲਕੁਲ ਕਿਉਂਕਿ ਨਸਲਵਾਦ ਨੂੰ ਪਤਾ ਹੀ ਨਹੀਂ ਕੀ ਉਹ ਇੰਨੀ ਨਫਰਤ ਚਾਣਦੇ ਫਿਰਦੇ ਉਹ ਪਤਾ ਹੀ ਨਹੀਂ ਕੀ ਆ ਅਸੀਂ ਨਸਲਵਾਦੀਆਂ ਦਾ ਵਿਰੋਧ ਕਰਦੇ ਕਿਉਂਕਿ ਅਸੀਂ ਵੀ ਵਿਕਟਿਮ ਬਣਦੇ ਫਿਰ ਹਾਂ ਦਾ ਅੱਜ ਅਸੀਂ ਬਸ ਚੁੱਪ ਕਰਕੇ ਬਹਿ ਜਾਈਏ ਪਰ ਇਹ ਨਹੀਂ ਕਿ ਅਸੀਂ ਕਹਿੰਦੇ ਭਈ ਕਿਸੇ ਦਾ ਮਜਾਰਾ ਦਾ ਕੋਈ ਹੱਕ ਨਹੀਂਗਾ ਹੱਕ ਹੈਗਾ ਪਰ ਉਹ ਟੰਗ ਹੁੰਦੇ ਨੇ ਭੰਨ ਤੋੜ ਕਰਨੀ ਕਿ ਇਹਨੂੰ ਕੋੜ ਖੜਾਪਾ ਕਰਨਾ ਇਹ ਗੱਲ ਬਹੁਤ ਵੱਧ ਰਹੀ ਆ ਭਈ ਸਾਡੀ ਜਿਹੜੀ ਕਮਿਊਨਿਟੀ ਯੂਕੇ ਵਿੱਚ ਆ ਸਾਨੂੰ ਵੀ ਇੱਕਦਮ ਸਾਵਧਾਨ ਹੋਣਾ ਚਾਹੀਦਾ ਕਿ ਸਾਡੇ ਕੋਲ ਹਮਲੇ ਹੋਣੇ ਇਦਾਂ ਦੇ ਕਿ ਜੇ ਇੱਕ ਵਾਰੀ ਉਧਰ ਕਰ ਰਹੇ ਸਾਡੇ ਬਲੇ ਸੋ ਸਾਡੀ ਇਹ ਬੇਨਤੀ ਆ ਇਕੱਠੇ ਹੋਵੋ ਇੱਕ ਦੂਜੇ ਦੀ ਤੁਸੀਂ ਸਾਥ ਦੇ ਵਿੱਚ ਜਿਦਾ ਪਹਿਲਾਂ ਵੀ ਦਿੱਤਾ ਕਿੰਨੇ ਉਹਨੂੰ ਐਗਜ਼ਾਮਪਲ ਦਿੱਤੇ ਆ ਇਕੱਠੇ ਹੋ ਕੇ ਇਹ ਜਿਹੜਾ ਮਾੜਾ ਸਮਾਂ ਅਸੀਂ ਨਿਭਾਈਏ ਤੇ ਆਪਣੇ ਜਿਹੜੇ ਪਰਿਵਾਰ ਆ ਆਪਣੇ ਜਿਹੜੇ ਰਿਸ਼ਤੇਦਾਰ ਆ ਆਪਣੀ ਜਿਹੜੀ ਕਮਿਊਨਿਟੀ ਆ ਉਹ